ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਡਾਕਟਰ ਹਰਜਿੰਦਰ ਸਿੰਘ, ਪ੍ਰੀਤ ਆਯੁਰਵੈਦਿਕ ਸੈਂਟਰ ਤਲਵੰਡੀ ਸਾਬੋ ਤੋਂ। ਅੱਜ ਤੁਹਾਡੇ ਨਾਲ ਗੱਲ ਕਰਾਂਗੇ ਬਰੀਥਿੰਗ exercise ਦੀ। ਲੰਬਾ ਸਾਹ ਲੈਣ ਦੀ ਜੋ ਕਿਰਿਆ ਹੈ, ਉਹਦੇ ਬੈਨੀਫਿਟ ਕੁਝ ਦੱਸੇ ਸੀਗੇ ਪਹਿਲਾਂ ਵੀਡੀਓ ਦੇ ਵਿੱਚ। ਕੁਝ ਹੋਰ ਬੈਨੀਫਿਟ ਨੇ, ਕੁਝ ਐਕਸਰਸਾਈਜ਼ਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਜਿਹਦੇ ਤੁਸੀਂ ਕਰਕੇ ਲਾਭ ਲੈ ਸਕਦੇ ਹੋ ਤੇ ਭਿਆਨਕ ਬਿਮਾਰੀਆਂ ਤੋਂ ਬਚ ਸਕਦੇ ਹੋ। ਆਕਸੀਜਨ ਦੀ ਮਾਤਰਾ ਸਰੀਰ ਦੇ ਵਿੱਚ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਆਕਸੀਜਨ ਸੈੱਲਾਂ ਦੇ ਵਿੱਚ ਜਾਂਦੀ ਹੈ ਤਾਂ ਆਪਾਂ ਨੂੰ ਊਰਜਾ ਪ੍ਰਾਪਤ ਕਰਨ ਦੇ ਵਿੱਚ ਆਸਾਨੀ ਹੁੰਦੀ ਹੈ। ਆਕਸੀਜਨ ਜਿਹੜੇ ਸੈੱਲ ਤੱਕ ਨਹੀਂ ਪਹੁੰਚਦੀ ਤਾਂ ਉਹ ਬਾਗੀ ਹੋ ਜਾਂਦਾ ਹੈ। ਬਾਗੀ ਹੋ ਕੇ ਨਾਲ ਵਾਲੇ ਸੈੱਲਾਂ ਨੂੰ ਖਾਣਾ ਸਟਾਰਟ ਕਰ ਦਿੰਦਾ ਹੈ ਤੇ ਆਪਦਾ ਆਕਾਰ ਉਹ ਵਧਾਉਂਦਾ ਤੁਰਿਆ ਜਾਂਦਾ ਹੈ, ਜਿਹੜਾ ਅੱਗੇ ਜਾ ਕੇ ਕੈਂਸਰ ਦਾ ਰੂਪ ਧਾਰਨ ਕਰ ਲੈਂਦਾ ਹੈ। ਸੋ ਸਰੀਰ ਦੀ ਪ੍ਰਕਿਰਿਆ ਨੂੰ ਸਹੀ ਰੱਖੋ, ਸਾਫ਼ ਸੁਥਰਾ ਰੱਖੋ, ਭੋਜਨ ਆਪਦਾ ਹੈਲਦੀ ਭੋਜਨ ਖਾਓ, ਚੰਗੀਆਂ ਖੁਰਾਕਾਂ ਖਾਓ, ਪਾਣੀ ਵੱਧ ਤੋਂ ਵੱਧ ਪੀਓ। ਜਿੰਨਾ ਪਾਣੀ ਸਰੀਰ ਦੇ ਵਿੱਚ ਵੱਧ ਹੋਊਗਾ, ਓਨਾ ਸਰੀਰ ਵਧੀਆ ਸਰਵਾਈਵ ਕਰਦਾ। ਆਪਾਂ ਨੂੰ ਪਤਾ ਹੈ ਵੀ ਆਪਣੇ ਬਾਡੀ ਦੇ ਵਿੱਚ ਸੱਤਰ ਪਝੱਤਰ ਪਰਸੈਂਟ ਪਾਣੀ ਕੰਮ ਕਰਦਾ। ਜਿਹੜੇ ਫਲ ਨੇ, ਸਬਜ਼ੀਆਂ ਨੇ, ਇਹਨਾਂ ਤੋਂ ਆਪਾਂ ਨੂੰ ਭਰਪੂਰ ਮਾਤਰਾ ਦੇ ਵਿੱਚ ਅਲਕਾਲਾਈਨ ਪਾਣੀ ਮਿਲਦਾ ਹੈ। ਅਲਕਾਲਾਈਨ ਬਾਡੀ ਜਦੋਂ ਬਣਦੀ ਹੈ ਤਾਂ ਕਿਤੇ ਨਾ ਕਿਤੇ ਬਿਮਾਰੀਆਂ ਤੋਂ ਆਪਾਂ ਨੂੰ ਰੋਕਣ ਦੀ ਸ਼ਮਤਾ ਸਰੀਰ ਦੇ ਵਿੱਚ ਪੈਦਾ ਹੋ ਜਾਂਦੀ ਹੈ। ਲੰਬੇ ਸਾਹ ਕਿਰਿਆ ਰਾਹੀਂ ਆਪਾਂ ਜਦੋਂ ਸਾਹ ਲੈਂਦੇ ਹਾਂ, ਉੱਤਮ ਸਮਾਂ ਹੈਗਾ ਸਵੇਰ ਦਾ। ਅੰਮ੍ਰਿਤ ਵੇਲੇ ਦੇ ਵਿੱਚ ਜਦੋਂ ਆਪਾਂ ਲੰਬੇ ਲੰਬੇ ਸਾਹ ਲੈਂਦੇ ਹਾਂ, ਹਵਾ ਦੇ ਵਿੱਚ ਆਕਸੀਜਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਆਕਸੀਜਨ ਵੱਧ ਮਾਤਰਾ ਦੇ ਵਿੱਚ ਸਰੀਰ ਦੇ ਅੰਦਰ ਜਾ ਕੇ ਆਪਾਂ ਨੂੰ ਰੋਗਾਂ ਨੂੰ ਲੜਨ ਦੀ ਸਮਰੱਥਾ ਨੂੰ ਵਧਾਉਂਦੀ ਹੈ ਤੇ ਰੋਗਾਂ ਤੋਂ ਆਪਾਂ ਨੂੰ ਬਚਾ ਕੇ ਰੱਖਦੀ ਹੈ। ਇਹਦੇ ਵਿੱਚ ਐਕਸਰਸਾਈਜ਼ਾਂ ਬਾਰੇ ਤੁਹਾਨੂੰ ਕੁਝ ਜਾਣਕਾਰੀ ਦਿੱਤੀ ਸੀ, ਜਿਸ ਤਰ੍ਹਾਂ ਤੁਸੀਂ ਅਨੁਲੋਮ ਵਿਲੋਮ ਕਰ ਸਕਦੇ ਹੋ। ਅਨੁਲੋਮ ਵਿਲੋਮ ਕਰਨ ਦਾ ਤਰੀਕਾ ਹੈਗਾ, ਇੱਕ ਨਸ ਨੂੰ ਇੱਕ ਪਾਸੇ ਬੰਦ ਕਰੋ, ਦੂਜੇ ਪਾਸੇ ਦੀ ਸਾਹ ਖਿੱਚੋ ਅੰਦਰ।
ਫਿਰ ਇਧਰੋਂ ਬੰਦ ਕਰੋ, ਇਧਰ ਦੀ ਬਾਹਰ ਕੱਢ ਦਿਓ। ਫਿਰ ਇੱਕ ਪਾਸੇ ਦੀ ਸਾਹ ਲੈ ਕੇ ਦੂਜੇ ਪਾਸੇ ਦੀ ਬਾਹਰ ਕੱਢ ਦਿਓ। ਇਹ ਕਿਰਿਆ ਨੂੰ ਤੁਸੀਂ ਆਪਣੀ ਸ਼ਮਤਾ ਅਨੁਸਾਰ ਔਰ ਸਮੇਂ ਅਨੁਸਾਰ ਕਰ ਸਕਦੇ ਹੋ। ਦੋ ਮਿੰਟ, ਚਾਰ ਮਿੰਟ, ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਤੁਹਾਡੇ ਕੋਲ ਸਮਾਂ ਹੈ ਉਹਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਜਦੋਂ ਕੋਈ ਵੀ ਐਕਸਰਸਾਈਜ਼ ਤੁਸੀਂ ਕਰਨੀ ਹੈ, ਆਪਣੇ ਪੋਸਚਰ ਨੂੰ ਸਿੱਧਾ ਰੱਖਣਾ ਹੈ। ਬੈਠਣ ਵੇਲੇ ਪੋਸਚਰ ਸਿੱਧਾ ਰੱਖਣਾ ਹੈ, ਪੜਾਂਥੀ ਮਾਰ ਕੇ ਬੈਠੋ। ਜਿਵੇਂ ਕੋਈ ਐਕਸਰਸਾਈਜ਼ ਦਾ ਬੈਠਣ ਦੀ ਕਿਰਿਆ ਹੈਗੀ ਆ, ਉਸ ਤਰ੍ਹਾਂ ਬੈਠ ਕੇ ਐਕਸਰਸਾਈਜ਼ ਦੇ ਵਿੱਚ ਪੋਸਚਰ ਨੂੰ ਆਪਣੇ ਨੂੰ ਸਿੱਧਾ ਰੱਖੋ, ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖੋ, ਤਾਂ ਹੀ ਜਿਹੜੇ ਆਪਣੇ ਅੰਦਰਲੇ ਅੰਗ ਨੇ ਉਹ ਸਿੱਧੇ ਰਹਿਣਗੇ। ਲਗਭਗ ਰੀੜ੍ਹ ਦੀ ਹੱਡੀ ਦੇ ਨਾਲ ਜੁੜੇ ਹੋਏ ਸਾਰੇ ਅੰਗ ਨੇ, ਜਿਨ੍ਹਾਂ ਨੂੰ ਆਪਾਂ ਸਿੱਧਾ ਰੱਖ ਕੇ ਉਹਨਾਂ ਦੇ ਉੱਪਰ ਕਿਸੇ ਵੀ ਦੂਜੇ ਅੰਗ ਦਾ ਪ੍ਰੈਸ਼ਰ ਨਹੀਂ ਪੈਂਦਾ ਜਾਂ ਘਟ ਜਾਂਦਾ, ਤੇ ਉਹ ਆਪਣੀ ਪੂਰੀ ਹਰ ਇੱਕ ਅੰਗ ਆਪਦੀ ਪੂਰੀ ਮੂਵਮੈਂਟ ਕਰ ਪਾਉਂਦਾ। ਅਨੁਲੋਮ ਵਿਲੋਮ ਤੋਂ ਬਾਅਦ ਤੁਸੀਂ ਤਰੀਕੇ ਅਲੱਗ-ਅਲੱਗ ਅਪਣਾ ਸਕਦੇ ਹੋ। ਬੈਠ ਕੇ ਲੰਬਾ ਸਾਹ ਖਿੱਚੋ, ਨੱਕ ਰਾਹੀਂ ਖਿੱਚੋ, ਮੂੰਹ ਰਾਹੀਂ ਛੱਡੋ, ਇਸ ਤਰ੍ਹਾਂ ਕਰਕੇ। ਇਹ ਸਾਹ ਨੂੰ ਤੁਸੀਂ ਕੁਝ ਟਾਈਮ ਰੋਕ ਕੇ ਵੀ ਰੱਖ ਸਕਦੇ ਹੋ। ਕੁਝ ਟਾਈਮ ਸਾਹ ਦੇ ਨੂੰ ਰੋਕਣ ਦੇ ਫਾਇਦੇ ਨੇ ਵੀ ਤੁਹਾਡੇ ਅੰਦਰ ਸਾਹ ਨੂੰ ਰੋਕਣ ਦੀ ਜਿਹੜੀ ਸ਼ਮਤਾ ਹੈ ਉਹ ਵੱਧ ਜਾਂਦੀ ਹੈ। ਲੰਗਸ ਦੀ ਜਿਹੜੀ ਕੰਪੈਸਿਟੀ ਹੈ, ਜਿਹੜੀ ਸ਼ਮਤਾ ਹੈ ਸਾਹ ਰੋਕਣ ਦੀ, ਉਹ ਵੱਧ ਜਾਂਦੀ ਹੈ। ਉਹਦੀ ਫੁੱਲਣ ਦੀ ਪ੍ਰਕਿਰਿਆ ਤੇ ਸਾਹ ਵੱਧ ਲੈਣ ਦੀ ਕਿਰਿਆ ਵੱਧ ਜਾਂਦੀ ਹੈ। ਇਸ ਤਰ੍ਹਾਂ ਹੀ ਐਕਸਰਸਾਈਜ਼, ਵੱਖ-ਵੱਖ ਐਕਸਰਸਾਈਜ਼ਾਂ ਨੇ। ਜਿਸ ਤਰ੍ਹਾਂ ਤੁਸੀਂ ਨੱਕ ਰਾਹੀਂ ਲੰਬਾ ਸਾਹ ਲੈ ਕੇ ਫੇਫੜਿਆਂ ਨੂੰ ਮਜ਼ਬੂਤ ਕਰਨ ਦੇ ਜੋ ਇਹ ਉਪਰਾਲੇ ਨੇ ਆਪਣੇ, ਨੱਕ ਰਾਹੀਂ ਲੰਬਾ ਸਾਹ ਲਓ, ਮੂੰਹ ਰਾਹੀਂ ਝਟਕਿਆਂ ਦੇ ਨਾਲ ਹੌਲੀ ਹੌਲੀ ਛੱਡੋ। ਇਹਦੇ ਨਾਲ ਲੰਗਸ ਦੇ ਵਿੱਚ ਕੰਬਣ ਪੈਦਾ ਹੁੰਦੀ ਹੈ ਤੇ ਜੋ ਉਹਦੇ ਵਿੱਚ ਇਨਫੈਕਸ਼ਨ ਹੈ ਲੰਗਸ ਦੇ ਵਿੱਚ, ਉਹ ਬਾਹਰ ਆ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਐਕਸਰਸਾਈਜ਼ ਕਰਦੇ ਸਮੇਂ ਮੂੰਹ ਦੇ ਵਿੱਚ ਜੇ ਬਲਗਮ ਆ ਜਾਂਦੀ ਹੈ, ਉਹਨੂੰ ਅੰਦਰ ਨਾ ਲੰਘਾਓ।
ਉਹਨੂੰ ਬੇਝਿਜਕ ਤੁਸੀਂ ਬਾਹਰ ਕੱਢ ਦਿਓ, ਕਿਉਂਕਿ ਉਹ ਇਨਫੈਕਸ਼ਨ ਹੈ, ਤੁਹਾਡੇ ਫੇਫੜਿਆਂ ਲਈ ਤਾਂ ਹਾਨੀਕਾਰਕ ਹੈ ਹੀ, ਤੁਹਾਡੀ ਬਾਡੀ ਵਾਸਤੇ ਵੀ ਉਹ ਹਾਨੀਕਾਰਕ ਸਿੱਧ ਹੋ ਸਕਦੀ ਹੈ, ਉਹਨੂੰ ਬਾਹਰ ਕੱਢ ਦਿਓ। ਇਸੇ ਤਰ੍ਹਾਂ ਹੀ ਐਕਸਰਸਾਈਜ਼ਾਂ ਨੂੰ ਬਾਹਰ ਵੱਖ-ਵੱਖ ਤਰੀਕੇ ਨੇ ਕਰਨ ਦੇ ਕਰੋ। ਇੱਕ ਐਕਸਰਸਾਈਜ਼ ਤੁਸੀਂ ਹੋਰ ਕਰ ਸਕਦੇ ਹੋ, ਜਿਸ ਤਰ੍ਹਾਂ ਕਿ ਆਪਣੇ ਹੱਥ ਦੇ ਆਕਾਰ ਦੀ ਦਾ ਲੈ ਕੇ, ਜਿਸ ਤਰ੍ਹਾਂ ਮੇਰੇ ਨਾਲ ਇਹ ਟਾਹਣੀ ਹੈ ਹੱਥ ਦੇ ਬਰਾਬਰ, ਇਹਨੂੰ ਲੰਬਾ ਸਾਹ ਲੈ ਕੇ ਨੱਕ ਰਾਹੀਂ ਸਾਹ ਖਿੱਚਿਆ, ਇਹਨੂੰ ਹਿਲਾਇਆ। ਇਹਨੂੰ ਆਪਾਂ ਇਹ ਕਿਰਿਆ ਨੂੰ ਦਸ ਵਾਰ ਘੱਟ ਤੋਂ ਘੱਟ ਕਰ ਸਕਦੇ ਹਾਂ। ਜਦੋਂ ਆਪਾਂ ਨੱਕ ਰਾਹੀਂ ਸਾਹ ਖਿੱਚ ਕੇ ਦਸ ਵਾਰੀ ਇਹ ਟਾਹਣੀ ਨੂੰ ਜਾਂ ਕਿਸੇ ਪੌਦੇ ਪੱਤੇ ਨੂੰ ਹਿਲਾਉਣਾ ਹੁੰਦਾ ਹੈ। ਜੇ ਤੁਸੀਂ ਬਾਹਰ ਨਹੀਂ ਜਾ ਸਕਦੇ, ਘਰ ਦੇ ਵਿੱਚ ਟੇਬਲ ਦੇ ਉੱਪਰ ਜਾਂ ਕਿਸੇ ਸਟੈਂਡ ਦੇ ਉੱਪਰ, ਡੱਕੇ ਦੇ ਉੱਪਰ ਤੁਸੀਂ ਕਾਗਜ਼ ਬੰਨ੍ਹ ਕੇ ਹੱਥ ਜਿੰਨੀ ਜਗ੍ਹਾ ਦੇ ਉੱਪਰ ਦੂਰੀ ਤੇ ਰੱਖ ਸਕਦੇ ਹੋ ਤੇ ਉਹਨੂੰ ਫੂਕ ਦੇ ਨਾਲ ਉਡਾਓ, ਜਾਂ ਆਪਣੇ ਹੱਥ ਦੇ ਦੂਰੀ ਤੇ ਤੁਸੀਂ ਮੋਮਬੱਤੀਆਂ ਰੱਖ ਸਕਦੇ ਹੋ, ਮੋਮਬੱਤੀਆਂ ਨੂੰ ਤੁਸੀਂ ਉਡਾ ਸਕਦੇ ਹੋ, ਬੁਝਾ ਸਕਦੇ ਹੋ। ਮੋਮਬੱਤੀਆਂ ਦੀ ਗਿਣਤੀ ਪੰਜ, ਚਾਰ, ਸੱਤ ਜਿੰਨੀਆਂ ਵੀ ਤੁਸੀਂ ਰੱਖ ਸਕਦੇ ਹੋ, ਉਹਨੂੰ ਇੱਕੋ ਹੀ ਫੂਕ ਦੇ ਨਾਲ ਬੁਝਾਉਣਾ। ਇਹਦੇ ਵਿੱਚ ਇਹ ਕਿਰਿਆ ਜਦੋਂ ਤੁਸੀਂ ਵਾਰ-ਵਾਰ ਕਰੋਗੇ ਤਾਂ ਤੁਹਾਡੀ ਆਕਸੀਜਨ ਅੰਦਰ ਰੋਕਣ ਦੀ ਸ਼ਮਤਾ ਜਿਹੜੀ ਵੱਧ ਜੂਗੀ ਸਰੀਰ ਦੀ, ਲੰਗਜ਼ ਦੀ ਜੋ ਇਨਫੈਕਸ਼ਨ ਹੈ ਉਹ ਹੌਲੀ-ਹੌਲੀ ਕਰਕੇ ਕਵਰ ਹੋ ਜੂਗੀ। ਸਰੀਰ ਨੂੰ ਜਦੋਂ ਸ਼ੁੱਧ ਆਕਸੀਜਨ ਮਿਲੂਗੀ, ਪ੍ਰੋਪਰ ਸਰੀਰ ਨੂੰ, ਪ੍ਰੋਪਰ ਬਾਡੀ ਨੂੰ, ਹਰ ਇੱਕ ਬਿਮਾਰੀ ਤੇ ਹੀ ਕਾਬੂ ਪਾਇਆ ਜਾ ਸਕਦਾ ਹੈ। ਸੋ ਐਕਸਰਸਾਈਜ਼ ਕਰੋ। ਐਕਸਰਸਾਈਜ਼ ਕਰਨ ਨਾਲ, ਸਵੇਰੇ ਐਕਸਰਸਾਈਜ਼ ਜਦੋਂ ਤੁਸੀਂ ਕਰੋਗੇ, ਤੁਹਾਡਾ ਦਿਨ ਪੂਰਾ ਬਹੁਤ ਜ਼ਿਆਦਾ ਵਧੀਆ ਲੰਘੂਗਾ। ਸਾਰਾ ਦਿਨ ਖੁਸ਼ੀ-ਖੁਸ਼ੀ ਆਪਣੇ ਗਾਹਕਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਤੁਸੀਂ ਡੀਲ ਕਰੋਗੇ। ਸੋ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।